ਅੱਜ ਦਾ ਦਿਨ ਪੰਜਾਬ ਦੇ ਲੋਕਾਂ ਵਾਸਤੇ ਬੜਾ ਵਿਸ਼ੇਸ਼ ਦਿਨ ਹੈ ਔਰ ਸਾਡੇ ਹਲਕੇ ਵਾਸਤੇ ਬਾਕੀ ਹਲਕਿਆਂ ਨਾਲੋਂ ਵੀ ਜ਼ਿਆਦਾ ਵਿਸ਼ੇਸ਼। ਫਸਟ ਟਾਈਮ ਹੋਇਆ ਕਿ ਨੰਗਲ ਨੂੰ ਸੈਰ ਸਪਾਟੇ ਦੇ ਵਿੱਚ, ਟੂਰਿਜ਼ਮ ਬਣਾਉਣ ਦੇ ਵਿੱਚ ਹਰਜੋਤ ਸਿੰਘ ਬੈਂਸ ਜੀ ਦਾ ਜਿਹੜਾ ਇੱਕ ਸੁਪਨਾ ਸੀ, ਉਹਦੀ ਜਿਹੜੀ ਪਹਿਲੀ ਕਿਸ਼ਤ ਹੈ 10 ਕਰੋੜ ਦੀ, ਉਹ ਨੰਗਲ ਹਲਕੇ ਵਾਸਤੇ ਹੋਈ ਹੈ। ਸਾਡੇ ਹਲਕੇ ਵਿੱਚ ਲਗਭਗ 340 ਕਰੋੜ ਦਾ ਬਜਟ ਪੂਰਾ ਸ਼੍ਰੀ ਅਨੰਦਪੁਰ ਸਾਹਿਬ ਦਾ ਬਣਿਆ ਹੈ। ਨੰਗਲ ਨੂੰ ਸੈਰ ਸਪਾਟਾ ਬਣਾਉਣ ਵਾਸਤੇ ਜਦੋਂ ਇਹ ਪਹਿਲੀ ਕਿਸ਼ਤ ਰਿਲੀਜ਼ ਹੋਈ ਤਾਂ ਸਾਰੇ ਲੋਕਾਂ ਦੇ ਮਨ ਵਿੱਚ ਬੜੀ ਖੁਸ਼ੀ, ਬੜੀ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਅੱਜ ਅਸੀਂ ਲੋਕਾਂ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਨੰਗਲ ਪਰਮਾਤਮਾ ਦੀ ਦਇਆ ਨਾਲ ਪਹਿਲਾਂ ਹੀ ਬਹੁਤ ਖੂਬਸੂਰਤ ਹੈ, ਇਹਨੂੰ ਕੁਝ ਹੋਰ ਖੂਬਸੂਰਤ ਬਣਾਉਣ ਵਾਸਤੇ ਨਗਰ ਕੌਂਸਲ ਨੰਗਲ ਦੀ ਵੀ ਜ਼ਰੂਰਤ ਹੈ। ਨਗਰ ਕੌਂਸਲ ਨੰਗਲ ਦੇ ਵਿੱਚ ਦੂਜੀ ਧਿਰ ਦੀ ਕੌਂਸਲ ਹੈ, ਉਹਨਾਂ ਦਾ ਆਪਣਾ ਸਿਸਟਮ ਹੈ। ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਵੀ ਕਰਦੇ ਹਾਂ ਕਿ ਨਗਰ ਕੌਂਸਲ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੀ ਪਾਰਟੀ ਦੀ ਬਣੇਗੀ, ਜਿਹੜਾ ਨਗਰ ਕੌਂਸਲ ਦਾ ਨੰਗਲ ਦਾ ਬਜਟ ਹੈ ਤੇ ਪੰਜਾਬ ਸਰਕਾਰ ਦਾ ਹੋਰ ਜਿਹੜਾ ਰਿਲੀਜ਼ ਕਰਾਉਂਦੇ ਨੇ ਬੈਂਸ ਸਾਹਿਬ, ਸਾਰਾ ਇਕੱਠਾ ਕਰਕੇ ਅਸੀਂ ਨੰਗਲ ਦੀ ਜਿਹੜੀ ਨੁਹਾਰ ਹੈ ਉਹ ਬੈਂਸ ਸਾਹਿਬ ਦੇ ਸੁਪਨਿਆਂ ਦੇ ਨਾਲ ਉਹ ਪੂਰੀ ਹੋ ਜਾਏਗੀ। ਔਰ ਸਾਡੀ ਭਗਵੰਤ ਮਾਨ ਜੀ ਨੇ ਅਲੱਗ-ਅਲੱਗ ਖਿੱਤੇ ਦੇ ਵਿੱਚ ਖੇਤੀ ਵਾਸਤੇ ਅਲੱਗ, ਐਜੂਕੇਸ਼ਨ ਵਾਸਤੇ ਅਲੱਗ, ਸਿਹਤ ਵਾਸਤੇ ਅਲੱਗ, ਹਰ ਤਰ੍ਹਾਂ ਦੇ ਜਿੰਨੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਕੰਮ ਨੇ, ਉਹਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਅੱਜ ਬਜਟ ਰਿਲੀਜ਼ ਹੋਇਆ, ਇਹਦੇ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੂੰ ਵਧਾਈ ਤੇ ਸਾਡੇ ਹਲਕੇ ਦੇ ਖਾਸ ਕਰ ਲੋਕਾਂ ਨੂੰ ਵਧਾਈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਨੰਗਲ ਦੀ ਕੌਂਸਲ ਦਾ ਜਿਹੜਾ 110 ਕਰੋੜ ਦਾ ਬਜਟ ਹੁੰਦਾ ਹੈ, ਪਿਛਲੇ 10 ਸਾਲ ਦੇ ਵਿੱਚ ਲਗਭਗ 1100 ਕਰੋੜ ਦਾ ਬਜਟ ਪਤਾ ਨਹੀਂ ਕਿੱਥੇ ਜਾਂਦਾ। ਜਦੋਂ ਸਾਡੀ ਕੌਂਸਲ ਇਹ ਵੀ ਬਣੇਗੀ, ਸਾਡੇ ਬੈਂਸ ਸਾਹਿਬ ਆਪਣੇ ਪ੍ਰਯਾਸਾਂ ਨਾਲ ਹੋਰ ਪੈਸੇ ਲੈ ਕੇ ਆਉਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਸਾਡੇ ਹਲਕੇ ਦੀ ਨੁਹਾਰ ਬਦਲ ਜਾਏਗੀ। ਅੱਜ ਅਸੀਂ ਤੁਹਾਡੇ ਨਾਲ ਇਸ ਕਰਕੇ ਆਪਣੀ ਚਰਚਾ ਕੀਤੀ ਤਾਂ ਜੋ ਸਾਡੀ ਪਾਰਟੀ ਦਾ ਮੈਸੇਜ, ਇਹ ਬੈਂਸ ਸਾਹਿਬ ਦਾ ਮੈਸੇਜ ਲੋਕਾਂ ਤੱਕ ਪਹੁੰਚ ਸਕੇ।
ਸਰ, ਜਿੱਦਾਂ ਕਿ ਤੁਸੀਂ ਕਿਹਾ ਕਿ ਕਾਫੀ ਪੈਸਾ ਜਿਹੜਾ ਨਗਰ ਕੌਂਸਲ ਦਾ ਪਤਾ ਨਹੀਂ ਕਿੱਥੇ ਜਾਂਦਾ, ਲੇਕਿਨ ਤੁਹਾਡੀ ਸਰਕਾਰ ਨੂੰ 2-2.5 ਸਾਲ ਹੋ ਗਏ ਬਣੇ, ਕਿਉਂ ਜਾਂਚ ਨਹੀਂ ਕੀਤੀ ਜਾਂਦੀ ਕਿ ਪੈਸਾ
ਇਹ ਸਰ, ਇਹ ਜਾਂਚ ਦਾ ਵਿਸ਼ਾ ਚੱਲ ਰਿਹਾ ਹੈ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਤੁਹਾਨੂੰ ਸਾਰਿਆਂ ਨੂੰ।
ਇੱਕ ਤੁਸੀਂ ਕੀਤੀ ਗੱਲ, ਸੈਰ ਸਪਾਟੇ ਲਈ 10 ਕਰੋੜ ਰੁਪਏ ਆਉਣਾ ਹੈ, ਮਤਲਬ ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕਾਂ ਨੇ ਕਮੈਂਟਾਂ ਵਿੱਚ ਇਹੀ ਪੁੱਛਣਾ ਸ਼ੁਰੂ ਕਰਨਾ ਵੀ 10 ਕਰੋੜ ਤੁਸੀਂ ਕਿੱਥੇ ਲਾਓਗੇ? ਜਿੱਦਾਂ ਜੇ ਗੱਲ ਕਰੀਏ BBMB ਦਾ ਏਰੀਆ ਜ਼ਿਆਦੇ, ਜਾਂ ਤੁਸੀਂ ਤਾਂ ਕਹਿੰਦੇ ਚਲੋ ਪੰਜਾਬ ਸਰਕਾਰ ਦਾ, ਵੀ BBMB ਜੇ ਪੰਜਾਬ ਸਰਕਾਰ ਕੋਈ ਕੰਮ ਕਰਨਾ ਚਾਹੁੰਦੀ ਉਹਦੇ ਵਿੱਚ ਅੜਚਨ ਪਾਉਂਦੀ NFL ਔਰ BBMB NOC ਨਹੀਂ ਦਿੰਦੀ। ਕਿੱਦਾਂ ਸੈਰ ਸਪਾਟੇ ਵੱਲੋਂ ਕਿਹੜੀ ਲੋਕੇਸ਼ਨ ਟ੍ਰੇਸ ਕੀਤੀ ਗਈ?
ਚੰਗਾ ਹੋਇਆ ਤੁਸੀਂ ਇਹ ਸਵਾਲ ਪੁੱਛਿਆ। ਨੰਗਲ ਦੇ ਵਿੱਚ irrigation, power wing, local body ਤੇ BBMB, ਚਾਰ ਚੀਜ਼ਾਂ ਨੇ। ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦਾ ਹੈ, ਪੰਜਾਬ ਸਰਕਾਰ ਦਾ ਹੈ। ਲੋਕਲ ਬੋਡੀ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੈ। ਪਾਵਰ ਵਿੰਗ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੈ। BBMB ਸਾਡੀਆਂ ਚਾਰੋਂ ਸਟੇਟਾਂ ਦਾ ਹੈ। ਕਿਤੇ ਪਾਸੇ ਵੀ ਇਹੋ ਜਿਹੀ ਕੋਈ ਅੜਚਣ ਨਹੀਂ ਹੈ ਜਿਹਦੇ ਵਿੱਚ NOC ਲੈਣ ਕਰਕੇ ਜਾਂ ਨਾ ਲੈਣ ਕਰਕੇ ਕੋਈ ਪ੍ਰੋਬਲਮ ਆਏਗੀ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ, ਇਹ ਸਾਰੀਆਂ ਚੀਜ਼ਾਂ ਸੋਲਵ ਹੋ ਜਾਣਗੀਆਂ।
ਜਿੱਦਾਂ ਬੀਤੀ ਸਰਕਾਰ ਦੀ ਗੱਲ ਕਰੀਏ, ਉਹਨਾਂ ਵੱਲੋਂ ਚਰਚਾ ਆਮ ਹੋ ਰਹੀ ਸੀ ਕਿ ਵੀ ਢੋਲਾਂ ਵਾਲਾ ਪੁਲ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਵੀ BBMB ਵੱਲੋਂ NOC ਨਹੀਂ ਦਿੱਤੀ ਗਈ, ਅੜਚਨਾਂ ਪਾਈਆਂ ਗਈਆਂ। ਕਿਆ ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਸਰ, ਦੱਸਦਾ ਮੈਂ, ਜਿਹੜਾ ਇਰੀਗੇਸ਼ਨ ਦਾ ਡਿਪਾਰਟਮੈਂਟ ਹੈ, ਜਿਹਦੇ ਵਿੱਚ ਸਾਡੀ ਇੱਕ ਤਾਂ ਗੋਬਿੰਦ ਸਾਗਰ ਹੈ, ਇੱਕ ਸਤਲੁਜ ਲੇਕ ਹੈ, ਇੱਕ ਡਾਊਨ ਸਟ੍ਰੀਮ ਜਿਹੜਾ ਨੰਗਲ ਡੈਮ ਤੋਂ ਅੱਗੇ ਚੱਲ ਜਾਂਦਾ, ਜਿਹੜਾ ਭਾਖੜਾ ਡੈਮ ਤੋਂ ਨੰਗਲ ਡੈਮ ਦੇ ਵਿੱਚ ਦਾ ਏਰੀਆ ਹੈ, ਇਹਨੂੰ ਸੈਂਸਿਟਿਵ ਜ਼ੋਨ 'ਚ ਗਿਣਿਆ ਜਾਂਦਾ, ਜਿਹਦੇ ਵਿੱਚ ਨਹਿਲੇ ਤੋਂ ਪਿੱਛੇ ਹਿਮਾਚਲ ਆਂਦਾ ਹੈ, ਅੱਗੇ ਸਾਡਾ ਪੰਜਾਬ ਆਂਦਾ। ਤੁਸੀਂ ਵੀ ਦੇਖਿਆ ਹੋਣਾ ਜਿਹੜਾ ਕਿ BBMB ਨੇ ਇੱਕ ਕਿੰਨਾ 100 ਕਰੋੜ ਦਾ ਸੀਗਾ ਸ਼ਾਇਦ ਉਹ ਜਿਹੜਾ 92 ਕਰੋੜ ਦਾ ਇੱਕ ਲਾਇਆ ਸੀ, ਉਹ ਹਿਮਾਚਲ ਗਵਰਨਮੈਂਟ ਨੇ ਦਿੱਤਾ ਸੀ, ਅਲਾਉ ਕਰਤਾ ਸੀ।
92 ਕਰੋੜ ਦਾ ਸੋਲਰ ਪਲਾਂਟ।
ਪੰਜਾਬ ਦਾ ਜਿਹੜਾ ਉਹ ਬਿਲਕੁਲ ਸਿਕਿਉਰਿਟੀ ਦਾ ਅਲੱਗ ਸਿਸਟਮ ਬਣਦਾ, ਪਰ ਜਿਹੜੀ ਹਿਮਾਚਲ ਗਵਰਨਮੈਂਟ ਦੇ ਵਿੱਚ BBMB ਨੇ 100 ਕਰੋੜ ਦਾ ਲਾਇਆ ਸੀ, ਉਹ ਕੱਖਾਂ ਦੇ ਭਾਅ ਉੱਡ ਗਿਆ। ਇਸ ਕਰਕੇ BBMB ਦੇ ਦਾਇਰੇ ਦੀ ਗੱਲ ਕਰੀਏ ਤਾਂ BBMB ਦਾ ਦਾਇਰਾ ਅਗਰ ਪੋਜ਼ਿਟਿਵ ਹੁੰਦਾ ਤਾਂ ਅੱਜ ਨੰਗਲ ਦੇ ਵਿੱਚ ਉਹ ਆਪਣੇ ਹਿਸਾਬ ਨਾਲ ਇੱਦਾਂ ਦੀ ਪ੍ਰੋਬਲਮ ਕ੍ਰੀਏਟ ਕਰਦੇ। ਸੋ ਇਰੀਗੇਸ਼ਨ ਔਰ ਪਾਵਰ ਵਿੰਗ ਤੇ ਲੋਕਲ ਬੋਡੀ ਪੰਜਾਬ ਦਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ।
ਇੱਕ ਆਮ ਚਰਚਾ ਇਹ ਵੀ ਹੈ, ਚਲੋ ਓਪੋਜੀਸ਼ਨ ਕੋਲ ਕੋਈ ਮੁੱਦਾ ਵੀ ਨਹੀਂ ਅੱਜ ਦੇ ਸਮੇਂ ਵਿੱਚ, ਚਰਚਾ ਆਮ ਹੋ ਰਹੀ ਹੈ ਚੱਕਣ ਲਈ। ਜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਕਰੀਏ ਤਾਂ 2248 FIR ਦਰਜ ਕੀਤੀਆਂ ਗਈਆਂ, 3957 ਨਸ਼ਾ ਤਸਕਰ ਫੜੇ ਗਏ ਤੇ 48 ਦੇ ਘਰਾਂ ਦੇ ਪੀਲਾ ਪੰਜਾ ਵੀ ਫਿਰਿਆ। ਕਿੱਦਾਂ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਦੇਖਿਆ ਹੋਣਾ ਕਿ ਨੰਗਲ ਦੇ ਵਿੱਚ ਵੀ ਇੱਕ ਬਹੁਤ ਵੱਡਾ ਜਿਹੜਾ ਤਸਕਰ ਸੀ, ਉਹ ਪਕੜਿਆ ਗਿਆ ਸੀ। ਸਾਡੇ ਲੋਕ ਜਿਹੜੀ ਸਾਡੀ ਸੋਚ ਨਾਲ ਲੋਕ ਹੈ, ਉਹਨਾਂ ਲੋਕਾਂ ਦਾ ਦੂਰ ਤੱਕ ਵੀ ਕਿਤੇ ਤਾਲੁਕਾਤ ਨਹੀਂ। ਜਿਹੜੇ ਬੜੇ ਘਰਾਣਿਆਂ ਦੇ ਲੋਕ, ਅਲੱਗ-ਅਲੱਗ ਪਾਰਟੀਆਂ ਦੇ ਲੋਕ, ਚਾਹੇ ਪੰਜਾਬ ਲੈਵਲ ਦੀ ਗੱਲ ਕਰੀਏ, ਚਾਹੇ ਲੋਕਲ ਲੈਵਲ ਦੀ ਗੱਲ ਕਰੀਏ, ਉਹਨਾਂ ਲੋਕਾਂ ਦਾ ਲਿੰਕ ਸੀ। ਅੱਜ ਸਾਡੇ ਮਾਨ ਸਾਹਿਬ ਨੇ, ਸਾਡੀ ਸਰਕਾਰ ਨੇ ਇਸ ਚੀਜ਼ ਦਾ ਇੱਕ ਬੀੜਾ ਚੱਕਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਪੁਲਿਸ ਡਿਪਾਰਟਮੈਂਟ ਆਪਣਾ ਕਰ ਰਿਹਾ, ਐਡਮਿਨਿਸਟ੍ਰੇਟਰ ਆਪਣਾ ਕੰਮ ਕਰ ਰਿਹਾ ਤੇ ਅਸੀਂ ਲੋਕਾਂ ਦਾ ਜਿਹੜਾ ਸਾਥ ਹੈ, ਸਾਡਾ ਵੀ ਸਾਥ ਨਾਲ ਦੇਣਾ ਪੈਣਾ। ਸਾਡੀ ਪਾਰਟੀ ਨੇ ਇੱਕ ਮਾਨ ਸਾਹਿਬ ਨੇ ਨੰਬਰ ਰਿਲੀਜ਼ ਕੀਤਾ ਹੋਇਆ ਕਿ ਨੰਬਰ ਦੇ ਉੱਤੇ ਤੁਸੀਂ ਅਗਰ ਕਿਸੇ ਦੀ ਰਿਪੋਰਟ ਕਰੋਗੇ, ਤੁਹਾਨੂੰ ਲੋਕਾਂ ਨੂੰ ਤੁਹਾਡੀ ਜਿਹੜੀ ਰਿਪੋਰਟ ਹੈ ਗੁਪਤ ਰੱਖੀ ਜਾਏਗੀ। ਔਰ ਤੁਸੀਂ ਇਹ ਜਿਹੜੇ ਲੋਕ ਤੁਹਾਨੂੰ ਪਤਾ ਲੱਗਦਾ ਕਿ ਕਿਸੇ ਜਗ੍ਹਾ 'ਚ, ਕਿਸੇ ਮੁਹੱਲੇ 'ਚ, ਕਿਸੇ ਗਲੀ 'ਚ, ਕਿਸੇ ਬਾਜ਼ਾਰ ਦੇ ਵਿੱਚ ਕੋਈ ਲੋਕ ਚਿੱਟੇ ਦਾ ਵੇਚਦਾ ਜਾਂ ਕੰਮ ਕਰਦਾ, ਤਾਂ ਉਹਦਾ ਦੱਸੋਗੇ ਤਾਂ ਉਹਦਾ ਜਿਹੜਾ ਇੰਤਜ਼ਾਮ ਹੈ ਸਰਕਾਰ ਦਾ। ਸਿਰਫ ਉਸ ਚਿੱਟੇ ਵਾਲੇ ਨੂੰ ਸਜ਼ਾ ਦੇਣ ਦੀ ਗੱਲ ਨਹੀਂ ਹੈ। ਜਿਹੜਾ ਚਿੱਟਾ ਖਾਂਦਾ ਉਹ ਤਾਂ ਬਿਮਾਰ ਹੈ, ਉਹਨੂੰ ਤਾਂ ਲਗਾ ਦਿੱਤਾ। ਉਸ ਜਿਹੜੀ ਚੇਨ ਹੈ ਜਿੱਥੋਂ ਸਪਲਾਈ ਹੁੰਦਾ, ਉਹ ਜਿਸ ਜਗ੍ਹਾ ਤੱਕ ਪੁੱਜਦਾ, ਉਸ ਚੇਨ ਨੂੰ ਤੋੜਨ ਦੀ ਗੱਲ ਹੈ। ਜਿਹੜੇ ਲੋਕ ਚਿੱਟੇ ਦੇ ਸ਼ਿਕਾਰ ਨੇ, ਬਿਮਾਰ ਨੇ, ਸਰਕਾਰ ਉਹਨਾਂ ਦਾ ਇਲਾਜ ਵੀ ਕਰਾਏਗੀ, ਉਹਨਾਂ ਦਾ ਇੰਤਜ਼ਾਮ ਵੀ ਕਰੇਗੀ। ਪਰ ਜਿਹੜੇ ਲੋਕ ਲੋਕਾਂ ਨੂੰ ਚਿੱਟਾ ਮਗਰ ਲਾ ਕਰਕੇ ਔਰ ਬਿਜ਼ਨਸ ਕਰਦੇ, ਧੰਦਾ ਕਰਦੇ, ਉਹਨਾਂ ਪਰ ਪੀਲਾ ਪੰਜਾ ਫਿਰੇਗਾ। ਔਰ ਤੁਸੀਂ ਦੇਖਿਆ ਹੋਣਾ ਨੰਗਲ ਦੇ ਵਿੱਚ ਵੀ ਇੱਕ ਵੱਡਾ ਆਦਮੀ ਸੀ, ਮਨੁੱਖ ਸੀ, ਜਿਹਨੂੰ ਸਰਕਾਰ ਨੇ ਪਕੜਿਆ ਹੈ। ਕੋਈ ਇਦਾਂ ਦੀ ਗੱਲਬਾਤ ਨਹੀਂ ਇਸ ਚੀਜ਼ ਦੀ।
ਸਰ, ਇੱਕ ਵਾਰੀ ਦੇ ਦਿਓ ਜਾਣਕਾਰੀ, ਜਿਹੜਾ ਪਰਯਟਨ ਦੇ ਦ੍ਰਿਸ਼ਟੀ 'ਚ ਉਭਾਰਨਾ, ਇਹ 'ਚ ਕਿਆ ਖਾਸ ਕੀਤਾ ਜਾਣਾ?
ਇਹ ਸਾਡੀ ਸਰ ਇੱਕ ਟੀਮ ਆਏਗੀ। ਟੀਮ ਪਹਿਲੇ ਸਰਵੇ ਕੀਤਾ ਸੀ, ਬੈਂਸ ਸਾਹਿਬ ਨਾਲ ਆਏ ਸੀਗੇ, ਲਗਭਗ 6 ਮਹੀਨੇ ਹੋ ਗਏ। ਉਹਨਾਂ ਨੇ ਜਾਲਫਾ ਦੇਵੀ ਤੋਂ ਵੀ ਕੀਤਾ ਸੀ, ਨੰਗਲ ਦਾ ਵੀ ਕੀਤਾ ਸੀ, ਨਿਆ ਨੰਗਲ ਦਾ ਵੀ, ਜਿੰਨਾ ਏਰੀਆ ਸਾਡਾ ਪੰਜਾਬ ਦਾ ਪੈਂਦਾ, ਉਹਨਾਂ ਨੇ ਸਾਰਾ ਆਪਣਾ ਖਾਕਾ ਤਿਆਰ ਕਰ ਲਿਆ। ਕਿਸੇ ਕੰਪਨੀ ਨੂੰ ਦੇ ਕਰਕੇ ਜਿਹੜਾ ਗਾ ਉਹ ਤਿਆਰ ਹੋਏਗਾ, ਜਿਹਦੇ ਵਿੱਚ ਨਗਰ ਕੌਂਸਲ ਦਾ ਏਰੀਆ, ਜਿਹੜਾ ਸਾਡਾ ਇਰੀਗੇਸ਼ਨ ਦਾ ਏਰੀਆ ਪੈਂਦਾ, ਐਨਐਫਐਲ ਦਾ ਏਰੀਆ ਪੈਂਦਾ, ਉਹਨਾਂ ਸਾਰਿਆਂ ਦਾ ਜਿਹੜਾ ਗਾ ਉਹ ਪ੍ਰੋਪਰ ਚੈਨਲ ਦੇ ਨਾਲ, ਤਾਂ ਜੋ ਜਿਹੜੇ ਲੋਕ ਹੈ ਬਾਹਰ ਖਿੱਚ ਦਾ ਕੇਂਦਰ ਆਣਗੇ। ਕਾਰਨ ਕੀ ਕਿ ਸਾਡੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਗਾ ਸਾਡੀ ਦੁਨੀਆ ਦੇ ਵਿੱਚ ਇੱਕ ਵਿਖਿਆਤ ਹੈ, ਜਿਹਦੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਲੋਕ ਸਾਡੇ ਹੋਲੇ ਮਹੱਲੇ ਦੇ ਵਿੱਚ ਆਉਂਦੇ ਨੇ ਤੇ ਹੁਣ ਵਿਸਾਖੀ ਦੇ ਜਿਹੜਾ ਦਿਨ ਹੈ ਇਹਨਾਂ ਵਿੱਚ ਵੀ ਆਣਗੇ। ਸੋ ਜਦੋਂ ਸਾਡੀ ਇਹ ਚੀਜ਼ ਵਧੀਆ ਲੱਗੇਗੀ, ਪਰਯਟਕ ਦੇ ਵਿੱਚ ਬੜਾਵਾ ਹੋਏਗਾ, ਸੁੰਦਰੀਕਰਨ ਹੋਏਗਾ, ਤਾਂ ਉਹ ਲੋਕ ਮੈਕਸਿਮਮ ਇੱਥੇ ਆਣਗੇ।
ਸੁੰਦਰੀਕਰਨ ਦੀ ਗੱਲ ਕੀਤੀ ਹੈ ਤੁਸੀਂ, ਕਿਆ ਟੂਰਿਸਟ ਬੰਗਲੋ ਵੀ ਉਹਦੇ ਵਿੱਚ ਹੀ ਆਏਗਾ?
ਦੇਖੋ, ਟੂਰਿਸਟ ਬੰਗਲੋ ਦੀ ਮੈਂ ਤੁਹਾਡੇ ਮਾਧਿਅਮ ਨਾਲ ਦੱਸ ਦਿੰਦਾ, ਟੂਰਿਸਟ ਬੰਗਲੋ ਜਿਹੜਾ ਉਸ ਸਮੇਂ ਬਣਾਇਆ ਸੀ, ਜਦੋਂ ਟੂਰਿਸਟ ਬੰਗਲੋ ਹੋਂਦ ਵਿੱਚ ਆਇਆ ਸੀ, ਉਦੋਂ ਲੋਕ ਜਿਹੜੇ ਸੀ ਲੈਂਡ ਅਕਵਾਇਰ ਹੋਈ ਸੀ, ਅਵਾਰਡ ਹੋਇਆ ਸੀ, ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਮਾਲਕ ਸਾਡੀ ਹੈ ਜਾਂ ਨਹੀਂ ਹੈ, ਤੇ ਸਰਕਾਰ ਨੇ ਉਸ ਸਮੇਂ ਲੋਕਾਂ ਦਾ ਜਿਹੜਾ ਕਿ ਆਪਣੀ ਕੰਸਟਰਕਸ਼ਨ ਕਰ ਲਈ। ਮੈਂ ਤੁਹਾਨੂੰ ਇਸ ਗੱਲ ਦੇ ਉੱਪਰ ਇੱਕ ਹੋਰ ਦੱਸ ਦੇਣਾ, ਜਿਹੜਾ ਨੰਗਲ ਦਾ ਪੈਰੀਫਰਲ ਰੋਡ ਹੈ, ਇਹਦੇ ਜਿਹੜੀ ਬਾਹਰ ਦੀ ਜਗ੍ਹਾ ਹੈ, ਉਹਦੇ 'ਚ ਕਿਸੇ ਵੀ ਸਰਕਾਰ ਦਾ ਕੋਈ ਲਿੰਕ ਨਹੀਂ ਹੈ, ਉਹ ਪ੍ਰਾਈਵੇਟ ਹੈ, ਜਿਹਦੇ ਵਿੱਚ ਲਕਸ਼ਮਣ ਮੰਦਿਰ, ਗੁਰਦੁਆਰਾ ਘਾਟ ਸਾਹਿਬ, ਜਿਹੜਾ ਮੇਨ ਅੱਜ ਸਭ ਤੋਂ ਬੜੀ ਚੀਜ਼ ਜਿਹਨੂੰ ਸਤਲੁਜ ਸਦਨ ਕਹਿੰਦੇ ਆ, ਇਹ ਵੀ ਕਿਸੇ ਵੀ ਸਰਕਾਰ ਦੇ ਨਾਮ ਨੋਮੀਨੇਸ਼ਨ ਨਹੀਂ। ਅੱਜ ਤੁਸੀਂ ਕਾਗਜ਼ ਉਠਾ ਕੇ ਦੇਖ ਲਓ। ਇਵੇਂ ਜਿਹੜਾ ਟੂਰਿਸਟ ਬੰਗਲੋ ਹੈ, ਉਹਦੀ ਲੈਂਡ ਕਰਕੇ ਪ੍ਰੋਬਲਮ ਸੀਗੀ। ਅਗਰ ਉਸ ਸਮੇਂ ਦੇ ਵਿੱਚ ਲੋਕ ਉਸ ਲੈਂਡ ਦੀ ਮਿਊਟੇਸ਼ਨ ਸਹੀ ਢੰਗ ਨਾਲ ਕਰਾ ਲੈਂਦੇ ਤਾਂ ਅੱਜ ਪ੍ਰੋਬਲਮ ਨਹੀਂ ਆਣੀ ਸੀ। ਉਸ ਸਮੇਂ ਦੀ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦੀ ਪ੍ਰੋਬਲਮ ਅੱਜ ਸਾਨੂੰ ਫੇਸ ਕਰਨਾ ਪੈ ਰਿਹਾ। ਜਿਸ ਦਿਨ ਉਹਦਾ ਹੱਲ ਹੋ ਜਾਏਗਾ, ਉਦੋਂ ਉਹ ਵੀ ਠੀਕ ਹੋ ਜਾਏਗਾ। ਇਹ ਅਸਲ ਵਿੱਚ ਤੁਸੀਂ ਚੰਗਾ ਹੋਇਆ ਸਵਾਲ ਪੁੱਛ ਲਿਆ। ਟੂਰਿਸਟ ਬੰਗਲੋ ਨੂੰ ਸਹੀ ਕਰਨ ਵਾਸਤੇ ਬੈਂਸ ਸਾਹਿਬ ਦਾ ਪਹਿਲਾ ਹੀ ਸਟੈਪ ਸੀ, ਪਰ ਜਦੋਂ ਕਾਗਜ਼ਾਂ ਵਿੱਚ ਦੇਖਿਆ ਸਿਸਟਮ ਨਹੀਂ ਹੋ ਸਕਦਾ ਸੀ, ਤਾਂ ਉਹਨੂੰ ਜਦੋਂ ਤੱਕ ਕਲੀਅਰ ਹੁੰਦਾ ਉਦੋਂ ਤੱਕ ਛੇੜ ਨਹੀਂ ਸਕਦੇ।
ਸਰ, ਇੱਕ ਵਾਰੀ ਫੇਰ ਦੱਸ ਦਿਓ ਕਿੰਨਾ ਬਜਟ ਪਾਸ ਹੋਇਆ ਆਪਣੇ ਵਿਧਾਨ ਸਭਾ ਵਾਸਤੇ, ਵਿਧਾਨ ਸਭਾ?
ਸਾਡਾ 340 ਕਰੋੜ ਦੇ ਕਰੀਬ ਹੋਇਆ ਸੀ।
340 ਕਰੋੜ।
ਹਾਂਜੀ।
ਸ਼੍ਰੀ ਅਨੰਦਪੁਰ ਹਲਕੇ ਲਈ।
ਅਨੰਦਪੁਰ ਹਲਕੇ ਦੇ ਵਿੱਚ।
10 ਕਰੋੜ ਰੁਪਇਆ ਪਰਯਟਨ ਵਾਸਤੇ।
ਹਾਂ, 10 ਕਰੋੜ ਸਾਡੀ ਸਟਾਰਟਿੰਗ ਹੈ, ਮਤਲਬ ਇਹਦੇ ਵਿੱਚ ਹੋਰ ਪਹਿਲੀ ਕਿਸ਼ਤ ਸਾਡੀ 10 ਕਰੋੜ ਦੀ, ਅੱਗੇ ਫਿਰ ਜਿੰਨਾ ਲੱਗਦਾ ਜਾਏਗਾ ਉਨਾ ਲੱਗਦਾ ਜਾਏਗਾ। ਐਜੂਕੇਸ਼ਨ ਵਾਸਤੇ ਬਹੁਤ ਅੱਛਾ ਹੋਇਆ, ਹੈਲਥ ਵਾਸਤੇ ਬਹੁਤ ਵੱਡਾ। ਤੁਸੀਂ ਦੇਖਿਆ ਹੋਣਾ ਸਾਡੇ ਸਾਰਾ, ਤੁਸੀਂ ਟੀਵੀ ਵੀ ਲੋਕ ਦੇਖਦੇ ਹੋ, ਕੱਲ੍ਹ ਅਖਬਾਰਾਂ 'ਚ ਵੀ ਆ ਜਾਏਗਾ।